ਦੋਸਤੋ, ਆਪਣੀ ਪਰਸਨੈਲਿਟੀ ਨੂੰ ਇਸ ਤਰ੍ਹਾਂ ਦਾ ਬਣਾਓ ਕਿ ਤੁਹਾਡੇ ਤੋਂ ਜਲਣ ਵਾਲੇ ਵੀ ਤੁਹਾਡੀ ਇੱਜ਼ਤ ਕਰਨ। ਆਓ ਜਾਣਦੇ ਹਾਂ ਦਮਦਾਰ ਟਿਪਸ ਤੇ ਤਰੀਕੇ। ਨੰਬਰ 1, ਬੋਲਣ ਤੋਂ ਪਹਿਲਾਂ ਤੋਲਣਾ ਸਿੱਖੋ। ਜੋ ਵਿਅਕਤੀ ਹਰ ਗੱਲ ਸੋਚ ਸਮਝ ਕੇ ਬੋਲਦਾ ਹੈ, ਉਸ ਦੀਆਂ ਗੱਲਾਂ ਵਿੱਚ ਵਜ਼ਨ ਹੁੰਦਾ ਹੈ। ਜਲਣ ਵਾਲੇ ਵੀ ਉਸ ਦੀ ਇੱਕ-ਇੱਕ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਹਨ। ਬਿਨਾਂ ਸੋਚੇ ਬੋਲੀ ਗੱਲ ਤੁਹਾਡੀ ਕੀਮਤ ਘਟਾ ਦਿੰਦੀ ਹੈ। ਨੰਬਰ 2, ਹਰ ਜਗ੍ਹਾ ਆਪਣੀ ਰਾਏ ਨਾ ਦਿਓ। ਜਿੱਥੇ ਜ਼ਰੂਰਤ ਹੋਵੇ, ਉੱਥੇ ਬੋਲੇ ਬਿਨਾਂ ਰਾਏ ਦੇਣ ਵਾਲਾ ਵਿਅਕਤੀ ਹਲਕਾ ਸਮਝਿਆ ਜਾਂਦਾ ਹੈ। ਖਾਮੋਸ਼ੀ ਨਾਲ ਬੋਲਣ ਵਾਲੀ ਗੱਲ ਸਭ ਤੋਂ ਜ਼ਿਆਦਾ ਚੁੱਭਦੀ ਹੈ। ਨੰਬਰ 3, ਆਪਣੀ ਦਿਨਚਰਿਆ ਗੁਪਤ ਰੱਖੋ। ਜੋ ਲੋਕ ਸਭ ਕੁਝ ਦੱਸ ਦਿੰਦੇ ਹਨ, ਉਹ ਕਮਜ਼ੋਰ ਸਮਝੇ ਜਾਂਦੇ ਹਨ। ਆਪਣੇ ਕੰਮ ਤੇ ਯੋਜਨਾਵਾਂ ਛੁਪਾ ਕੇ ਰੱਖੋ। ਰਹੱਸ ਵਿੱਚ ਮਿਲਣੇ ਵਾਲਾ ਇਨਸਾਨ ਹਮੇਸ਼ਾ ਭਾਰੀ ਲੱਗਦਾ ਹੈ। ਨੰਬਰ 4, ਭਾਵਨਾਵਾਂ ਉੱਪਰ ਨਹੀਂ, ਸਮਝ ਉੱਪਰ ਚੱਲੋ। ਜੋ ਗੁੱਸੇ ਅਤੇ ਭਾਵੁਕ ਹੋ ਕੇ ਫੈਸਲੇ ਲੈਂਦਾ ਹੈ, ਉਸ ਨੂੰ ਲੋਕ ਭੜਕਾਉਂਦੇ ਹਨ। ਸ਼ਾਂਤ ਦਿਮਾਗ ਨਾਲ ਲਿਆ ਗਿਆ ਫੈਸਲਾ ਇੱਜ਼ਤ ਦਿਵਾਉਂਦਾ ਹੈ ਤੇ ਜਲਣ ਵਾਲੇ ਨੂੰ ਵੀ ਝੁਕਣਾ ਪੈਂਦਾ ਹੈ। ਨੰਬਰ 5, ਘੱਟ ਵਾਅਦੇ ਕਰੋ, ਜ਼ਿਆਦਾ ਕੰਮ ਦਿਖਾਓ। ਬੜੀ-ਬੜੀ ਗੱਲਾਂ ਤਾਂ ਹਰ ਕੋਈ ਕਰ ਲੈਂਦਾ ਹੈ। ਕੰਮ ਨਾਲ ਪਹਿਚਾਣ ਬਣਾਉਣ ਵਾਲਾ ਵਿਅਕਤੀ ਅਲੱਗ ਨਜ਼ਰ ਆਉਂਦਾ ਹੈ। ਨਤੀਜੇ ਬੋਲਦੇ ਹਨ ਤਾਂ ਦੁਸ਼ਮਣ ਵੀ ਮੰਨ ਲੈਂਦੇ ਹਨ। ਨੰਬਰ 6, ਆਪਣੀਆਂ ਸੀਮਾਵਾਂ ਤੈਅ ਕਰੋ। ਹਰ ਕਿਸੇ ਨੂੰ ਹਰ ਸੁਵਿਧਾ ਦੇਣਾ ਖੁਦ ਦਾ ਅਪਮਾਨ ਹੈ। ਤੁਸੀਂ ਆਪਣੀ ਸੀਮਾ ਬਣਾਉਂਦੇ ਰਹੋ, ਲੋਕ ਸਮਝ ਜਾਂਦੇ ਹਨ। ਸੀਮਾ ਵਾਲਾ ਵਿਅਕਤੀ ਮਜ਼ਬੂਤੀ ਦੀ ਪਹਿਚਾਣ ਹੁੰਦਾ ਹੈ। ਨੰਬਰ 7, ਅਪਮਾਨ ਉੱਪਰ ਤੁਰੰਤ ਪ੍ਰਤੀਕਿਰਿਆ ਨਾ ਦਿਓ। ਤੁਰੰਤ ਜਵਾਬ ਦੇਣ ਵਾਲਾ ਕਮਜ਼ੋਰ ਮੰਨਿਆ ਜਾਂਦਾ ਹੈ। ਸਮਾਂ ਆਉਣ ਉੱਪਰ ਦਿੱਤਾ ਗਿਆ ਜਵਾਬ ਸਭ ਤੋਂ ਭਾਰੀ ਹੁੰਦਾ ਹੈ। ਜਲਣੇ ਵਾਲੇ ਉਸੇ ਪਲ ਤੋਂ ਡਰ ਜਾਂਦੇ ਹਨ। ਨੰਬਰ 8, ਆਪਣੇ ਸ਼ਬਦਾਂ ਨਾਲ ਨਹੀਂ, ਵਿਵਹਾਰ ਨਾਲ ਪਹਿਚਾਣ ਬਣਾਓ। ਮਿੱਠੀਆਂ ਗੱਲਾਂ ਨਾਲ ਨਹੀਂ, ਠੋਸ ਵਿਵਹਾਰ ਨਾਲ ਇੱਜ਼ਤ ਮਿਲਦੀ ਹੈ। ਜੋ ਜਿਸ ਤਰ੍ਹਾਂ ਦਾ ਹੈ, ਉਸੇ ਤਰ੍ਹਾਂ ਦਾ ਰਹਿੰਦਾ ਹੈ। ਦਿਖਾਵੇ ਤੋਂ ਦੂਰ ਰਹਿਣਾ ਹੀ ਅਸਲੀ ਪਰਸਨੈਲਿਟੀ ਹੈ। ਨੰਬਰ 9, ਇਕੱਲੇ ਚੱਲਣਾ ਸਿੱਖੋ। ਭੀੜ ਦਾ ਸਹਾਰਾ ਲੈਣ ਵਾਲਾ ਜਲਦੀ ਟੁੱਟ ਜਾਂਦਾ ਹੈ। ਇਕੱਲਾ ਖੜ੍ਹਾ ਰਹਿਣ ਵਾਲਾ ਵਿਅਕਤੀ ਅਲੱਗ ਚਮਕਦਾ ਹੈ।
ਜਲਣੇ ਵਾਲੇ ਉਸਦੀ ਹਿੰਮਤ ਤੋਂ ਹੀ ਘਬਰਾਉਂਦੇ ਹਨ। ਨੰਬਰ 10, ਹਰ ਸਵਾਲ ਦਾ ਜਵਾਬ ਨਾ ਦਿਓ। ਕੁਝ ਸਵਾਲਾਂ ਨੂੰ ਅਣਸੁਣਿਆ ਕਰਨਾ ਵੀ ਇੱਕ ਕਲਾ ਹੈ। ਜੋ ਹਰ ਇੱਕ ਗੱਲ ਸਪੱਸ਼ਟ ਕਰਦਾ ਹੈ, ਉਸਦੀ ਪਕੜ ਢਿੱਲੀ ਹੁੰਦੀ ਹੈ। ਚੁੱਪੀ ਕਈ ਵਾਰ ਸਭ ਤੋਂ ਤੇਜ਼ ਜਵਾਬ ਹੁੰਦੀ ਹੈ। ਨੰਬਰ 11, ਆਪਣੀ ਮਿਹਨਤ ਦਿਖਾਓ, ਸ਼ਿਕਾਇਤ ਨਹੀਂ। ਰੋਣ ਵਾਲਾ ਵਿਅਕਤੀ ਹਮਦਰਦੀ ਪਾਉਂਦਾ ਹੈ, ਇੱਜ਼ਤ ਨਹੀਂ। ਮਿਹਨਤ ਕਰਨ ਵਾਲਾ ਖੁਦ ਬੋਲਦਾ ਨਹੀਂ, ਕੰਮ ਬੋਲਦਾ ਹੈ। ਜਲਣ ਵਾਲੇ ਨੂੰ ਉਹੀ ਚੁੱਭਦਾ ਹੈ। ਨੰਬਰ 12, ਹਰ ਕਿਸੇ ਨਾਲ ਬਰਾਬਰੀ ਨਾ ਕਰੋ। ਕੁਝ ਲੋਕ ਨੀਚੇ ਖਿੱਚਣ ਦੇ ਲਈ ਹੁੰਦੇ ਹਨ, ਉਹਨਾਂ ਤੋਂ ਦੂਰੀ ਬਣਾ ਕੇ ਰੱਖਣਾ ਹੀ ਸਮਝਦਾਰੀ ਹੈ। ਉੱਚਾ ਸੋਚਣ ਵਾਲਾ ਵਿਅਕਤੀ ਤੁਲਨਾ ਤੋਂ ਉੱਪਰ ਹੁੰਦਾ ਹੈ। ਨੰਬਰ 13, ਆਪਣੇ ਸਮੇਂ ਦੀ ਕੀਮਤ ਸਮਝੋ। ਜਿਸ ਦਾ ਸਮਾਂ ਸਸਤਾ ਹੁੰਦਾ ਹੈ, ਉਸ ਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ। ਖੁਦ ਨੂੰ ਹਰ ਜਗ੍ਹਾ ਉਪਲਬਧ ਨਾ ਰੱਖੋ। ਕੀਮਤੀ ਸਮੇਂ ਵਾਲਾ ਵਿਅਕਤੀ ਖੁਦ ਦੀ ਪਹਿਚਾਣ ਬਣਾਉਂਦਾ ਹੈ। ਨੰਬਰ 14, ਮੁਸ਼ਕਿਲ ਵਿੱਚ ਵੀ ਸਬਰ ਨਾ ਛੱਡੋ। ਸੰਕਟ ਵਿੱਚ ਘਬਰਾਉਣ ਵਾਲਾ ਜਲਦੀ ਟੁੱਟ ਜਾਂਦਾ ਹੈ। ਸਬਰ ਰੱਖਣ ਵਾਲਾ ਵਿਅਕਤੀ ਚੱਟਾਨ ਬਣ ਜਾਂਦਾ ਹੈ। ਦੁਸ਼ਮਣ ਵੀ ਐਸੇ ਵਿਅਕਤੀ ਦਾ ਸਨਮਾਨ ਕਰਦੇ ਹਨ। ਦੋਸਤੋ, ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਮੇਰਾ ਹੌਸਲਾ ਵਧਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।